ਸਤਿ ਸ਼੍ਰੀ ਅਕਾਲ ਜੀ। ਇਹ ਹਾਲ ਹੈਗਾ ਜੀ ਸਤਲੁਜ ਦਰਿਆ ਦਾ, ਤੇ ਇਹ ਇੱਕ ਥਾਂ ਤੋਂ ਨਹੀਂ, ਸਾਰੇ ਕਿਤੇ ਤੁਸੀਂ ਪਿੱਛੋਂ ਲੈ ਕੇ ਇੱਥੇ ਤੱਕ ਜੇ ਦੇਖੋਗੇ ਤੇ ਇਹ ਕਹਿ ਸਕਦੇ ਆ ਤੁਸੀਂ ਵੀ ਪੰਜ ਦਰਿਆਵਾਂ ਦੀ ਧਰਤੀ ਤੇ ਜਾਂ ਸੱਤਾਂ ਦਰਿਆਵਾਂ ਦੀ ਧਰਤੀ ਤੇ ਅੱਠਵਾਂ ਦਰਿਆ ਜਿਹੜਾ ਹੈਗਾ, ਇਹ ਸ਼ੁਰੂ ਕੀਤਾ ਲੋਕਾਂ ਨੇ ਕੂੜੇ ਦਾ ਦਰਿਆ। ਗਾਂ ਕੂੜਾ ਖਾ ਰਹੀ ਹੈ ਕਿਉਂਕਿ ਲੋਕਾਂ ਨੇ ਕੂੜਾ ਸਿੱਟ ਹੀ ਇੰਨਾ ਦਿੱਤਾ ਹੈ। ਗਾਵਾਂ ਨੂੰ ਖਾਣ ਲਈ ਨਹੀਂ ਦੇ ਸਕਦੇ ਲੋਕ, ਪਰ ਇੱਥੇ ਆ ਕੇ ਦਰਿਆ ਦੇ ਵਿੱਚ ਰੋੜ੍ਹ ਦੇਣਗੇ। ਇੱਥੋਂ ਪਤਾ ਲੱਗਦਾ ਲੋਕ ਕਿੰਨੇ ਸੈਲਫਿਸ਼। ਇੱਥੇ ਸਮੈਲ ਆ ਰਹੀ ਹੈ, ਇੱਥੇ ਤੁਸੀਂ ਲੰਘ ਨਹੀਂ ਸਕਦੇ ਤੇ ਕੰਟੀਨਿਊਅਸ ਲੋਕ ਇਹ ਕੰਮ ਕਰ ਰਹੇ। ਥੋੜ੍ਹਾ ਜਿਹਾ ਅੱਗੇ ਜਾ ਕੇ ਤੁਸੀਂ ਦੇਖੋ ਵੀ ਇਹ ਦਰਿਆ ਕਿੰਨਾ ਸੋਹਣਾ ਹੈ। ਸਿਰਫ ਇਹ ਪਲਾਸਟਿਕ, ਸਿਰਫ ਇਹ ਗੰਦਾ ਨਾਲਾ, ਇਹ ਦੋ ਚੀਜ਼ਾਂ। ਇਹ ਸਤਲੁਜ ਦਾ ਮੇਨ ਲੁਧਿਆਣੇ ਦਾ ਜਿਹੜਾ ਬ੍ਰਿਜ ਹੈ ਫਿਲੌਰ, ਉੱਥੇ ਦੀ ਤੁਹਾਨੂੰ ਦਿਖਾ ਰਹੇ ਹਾਂ। ਤੇ ਬਹੁਤ ਵੱਡਾ ਚੈਲੰਜ ਆ ਸਾਡੇ ਲਈ, ਸਾਡੇ ਸਮਾਜ ਦੇ ਵਿੱਚ ਫੈਲਿਆ ਹੋਇਆ ਅੰਧ ਵਿਸ਼ਵਾਸ, ਸਾਡੇ ਲੋਕਾਂ ਦੇ ਦਿਮਾਗਾਂ ਦੇ ਵਿੱਚ ਜੋਤਿਸ਼ਾਂ ਨੇ ਪਾਏ ਹੋਏ ਜ਼ਹਿਰ। ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਵੀ ਇਹ ਬੈੱਡ ਅਸੀਂ ਪਤਾ ਨਹੀਂ ਕਿੰਨੀਆਂ ਵਾਰ ਨੀਟ ਐਂਡ ਕਲੀਨ ਕਰ ਚੁੱਕੇ ਆ, ਪਰ ਇਹ ਲੋਕ ਨਹੀਂ ਹਟ ਰਹੇ। ਇਹਨਾਂ ਲੋਕਾਂ ਨੂੰ ਇਹ ਲੱਗਦਾ ਹੈ ਵੀ ਕਿਤੇ ਨਾ ਕਿਤੇ ਦਰਿਆ ਤੇ ਆ ਕੇ ਕੋਈ ਨਾ ਕੋਈ ਸ਼ਾਰਟਕਟ ਮਿਲ ਜੂਗਾ, ਕੋਈ ਲਾਟਰੀ ਨਿਕਲ ਜੂਗੀ, ਕੋਈ ਸਕਸੈਸ ਹੋ ਜੂਗੀ। ਪਰ ਇਹ ਬਹੁਤ ਵੱਡਾ ਚੈਲੰਜ ਆ। ਮੈਂ ਵਿਊਅਰਸ ਨੂੰ ਇਹ ਕਹਿਣਾ ਚਾਹੂੰਗਾ ਵੀ ਆਪਣੇ ਘਰਾਂ 'ਚ ਜਾ ਕੇ ਇਹ ਚੀਜ਼ਾਂ ਦੇਖੋ ਵੀ ਦਰਿਆ ਦੇ ਵਿੱਚ ਆ ਕੇ ਕੂੜਾ ਸਿੱਟ ਕੇ।